ਆਹ ਸੋਟੀ ਜੀ ਤੁਹਾਡੇ ਵੱਡੇ ਵੱਡੇ ਰੌਲੇ ਖਤਮ ਕਰ ਦੂਗੀ। ਹੁਣ ਤੁਸੀਂ ਕਹੋਗੇ ਕਿ ਯਾਰ ਅੱਜ ਪਤਾ ਨਹੀਂ ਕੀ ਚੱਕੀ ਫਿਰਦਾ, ਇੱਕ ਭਰਾ ਨਾਲ ਮਿਲਾਉਣਾ, ਭਾਵੇਂ ਕੋਈ ਵੱਟ ਦਾ ਰੌਲਾ, ਭਾਵੇਂ ਕੋਈ ਜ਼ਮੀਨ ਦਾ ਰੌਲਾ। ਕਣਕਾਂ ਆ ਗਈਆਂ ਵੱਢਣ ਤੇ, ਵੱਢਣ ਤੋਂ ਬਾਅਦ ਆਹ ਕੰਮ ਕਰਾ ਲਓ ਜੇ ਤੁਹਾਡਾ ਕੋਈ ਰੌਲਾ ਚੱਲਦਾ। ਬਿਲਕੁਲ ਸਹੀ ਹੈ ਵੀਰੇ।
ਹਾਂਜੀ।
ਹੁਣ ਆਹ ਭਰਾ ਹੋਰਾਂ ਕੋਲ ਇੱਕ ਆਹ ਜਗਾੜੂ ਜਾਂ ਕੋਈ ਮਸ਼ੀਨ ਜੀ ਆਪਣੀ ਵੀਰੇ, ਇੱਕ ਚੀਜ਼ ਕੀ ਹੈ ਇਹ?
ਇਹ ਭਾਜੀ ਲੇਜ਼ਰ ਲਾਈਟ ਆ ਗਈ, ਇਹਨੂੰ D G P S machine ਕਹਿੰਦੇ ਨੇਗੇ।
ਹਾਂਜੀ
ਇਹਦੇ ਨਾਲ ਅਸੀਂ ਮਤਲਬ ਕਿ ਕੋਈ ਰਸਤਾ ਕਢਾਉਣਾ ਕਿਸੇ ਨੇ, ਕੋਈ ਜ਼ਮੀਨ ਦੀ ਮਿਣਤੀ ਕਰਾਉਣੀ ਹੈਗੀ, ਬਹੁਤ ਘੱਟ ਰੇਟ 'ਚ ਆਪਾਂ ਕਰ ਦਿੰਦੇ ਹੈਗੇ ਅਤੇ ਬਾਕੀ ਲੋਕਾਂ ਦੇ ਮਸਲੇ ਹੱਲ ਕਰ ਦਿੰਦੇ ਆ ਭਾਜੀ ਕਲੀਅਰ ਮਸ਼ੀਨ ਨਾਲ।
ਹਾਂਜੀ, ਓਕੇ। ਹਾਂ,
ਜਿਹੜਾ ਵੀ ਕੋਈ ਕਿਸੇ ਨਾਲ ਮਤਲਬ ਕੋਈ ਮਸਲਾ ਅੜਿਆ ਹੋਵੇ, ਮਸ਼ੀਨ ਕੱਢ ਦਿੰਦੀ ਹੈਗੀ, ਨਕਸ਼ਾ ਵੀ ਬਣਾ ਦਿੰਦੇ ਨਾਲ
ਮਤਲਬ ਭਰਾ ਹੋਰ ਨਾ ਨਿਸ਼ਾਨਦੇਹੀ ਕਰ ਦੇਣਗੇ। ਜੇ ਤੁਹਾਨੂੰ ਇਹ ਲੱਗਦਾ ਤੁਹਾਡੀ ਵੱਟ ਕਿਸੇ ਨੇ ਬਾਹਲੀ ਉਰਾਂ ਪਰਾਂ ਹੋ ਗਈ, ਆਪਾਂ ਨਿਸ਼ਾਨਦੇਹੀ ਕਰ ਦਾਂਗੇ।
ਹਾਂਜੀ। ਹਾਂ ਜੀ, ਹਾਂ ਜੀ, ਕਰ ਦਾਂਗੇ ਭਾਜੀ।
ਜੇ ਕੋਈ ਤੁਹਾਨੂੰ ਐ ਲੱਗਦਾ ਸਾਡੀ ਯਾਰ ਪਹੀ ਪਹਿਲਾਂ ਇੰਨੀ ਚੌੜੀ ਸੀ, ਅਗਲੇ ਨੇ ਵੱਢ ਕੇ ਛੋਟੀ ਕਰਤੀ, ਉਹਦੀ ਵੀ ਨਿਸ਼ਾਨਦੇਹੀ ਹੋ ਜਾਊਗੀ।
ਹਾਂਜੀ
ਕਿਸੇ ਨੇ ਆਪਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣੀ, ਉਹ ਵੀ ਕੰਟੈਕਟ ਕਰ ਲੈਣ।
ਹਾਂਜੀ
ਜਾਂ ਕਿਸੇ ਕੋਈ ਜਿਵੇਂ ਆਪਣਾ ਮਾੜਾ ਮੋਟਾ ਕੋਈ ਸਰਕਾਰੀ ਕੰਮ ਹੁੰਦਾ, ਉਹਦੀ ਨਿਸ਼ਾਨਦੇਹੀ ਕਰਾਉਣੀ, ਉਹ ਵੀ ਕਰ ਦਿੰਦੇ ਆ।
ਹਾਂਜੀ ਹਾਂਜੀ। ਹਾਂ ਹਾਂ, ਜ਼ਮੀਨ ਦੇ ਰਿਲੇਟਡ ਕੋਈ ਵੀ ਕੰਮ ਹੋਵੇ ਭਾਜੀ, ਕਰ ਦਾਂਗੇ ਸਾਰਾ।
ਤੇ ਆਲ ਇੰਡੀਆ ਹੀ ਕਰਦੇ ਹਨਾ ਆਪਾਂ, ਸਭ ਤੋਂ ਘੱਟ ਖਰਚੇ ਦੇ ਵਿੱਚ।
ਹਾਂਜੀ ਹਾਂਜੀ, ਸਾਰੇ।
ਅੱਛਾ, ਆਪਣੇ ਨਾਲ ਜੇ ਕਿਸੇ ਭਰਾ ਨਾਲ ਕੰਟੈਕਟ ਕਰਨਾ ਹੋਵੇ, ਆਪਣਾ ਆਫਿਸ ਕਿੱਥੇ ਪੈਂਦਾ?
ਆਫਿਸ ਭਾਜੀ ਆਪਣਾ ਪਾਤੜਾਂ ਗਾ।
ਪਾਤੜਾਂ।
ਹਾਂ, ਪੁਰਾਣੇ ਬੱਸ ਸਟੈਂਡ ਕੋਲ।
ਬਾਕੀ ਆਪਾਂ ਓਵਰਆਲ ਇੰਡੀਆ ਕੰਮ ਕਰਦੇ ਹਾਂ, ਕਿਸੇ ਵੀ ਸ਼ਹਿਰ ਕਿਸੇ ਵੀ ਪਿੰਡ 'ਚ ਜਾ ਸਕਦੇ ਹਾਂ।
ਹਾਂ ਹਾਂ, ਬਾਕੀ ਭਾਜੀ ਫੀਲਡ 'ਚ ਹੀ ਹੁੰਦੇ ਆ ਜ਼ਿਆਦਾਤਰ ਤਾਂ ਕੋਈ ਹਨਾ, ਦਫ਼ਤਰ ਦਾ ਅਸੀਂ ਘੱਟ ਹੀ ਬਹਿਣੇ ਹੈਗੇ।
ਹਾਂ, ਠੀਕ ਹੈ,
ਬਾਕੀ ਕਨੈਕਟ ਕਰ ਲੈਣ, ਕੋਈ ਨੰਬਰ ਆਪਣਾ ਹਨਾ ਹੈਗਾ ਹੀ ਹੈ।
ਓਕੇ। ਕਿਸੇ ਨੇ ਬਈ ਨਿਸ਼ਾਨਦੇਹੀ ਦੇ ਨਾਲ ਨਾਲ ਇੱਕੋ ਪੰਜ ਕਿੱਲਿਆਂ ਤੇ ਉਹ ਲਾਲ ਪੱਥਰ
ਲਾਲ ਪੱਥਰ, ਮੁਰੱਬਾ ਬੰਦੀ ਵਾਲੇ ਪੱਥਰ ਵੀ ਭਾਜੀ ਲਾ ਦਿੰਦੇ ਹਾਂ ਅਸੀਂ। ਪੰਜ ਪੰਜ ਕਿੱਲਿਆਂ ਦੇ ਜਿਹੜੇ ਪੱਥਰ ਪੂਰੇ ਪਿੰਡ ਦੇ ਮਤਲਬ ਕਿ ਹੱਦ ਤੱਕ ਸਾਰਾ ਮਿਣਤੀ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ।
ਲਾ ਦਿੰਦੇ ਆਪਾਂ। ਠੀਕ ਹੈ,
ਹਾਂ, ਉਹ ਵੱਡੇ ਸੱਠ ਬਾਏ ਪੰਜਾਹ ਦੇ ਵੱਡੇ ਬੇਸ ਪੱਥਰ ਹੁੰਦੇ ਨੇ ਭਾਜੀ, ਉਹ ਉਹਨਾਂ ਤੋਂ ਚੱਕਿਆ ਜਾਂਦਾ ਕੰਮ।
ਓਕੇ। ਮਤਲਬ ਸਾਰਾ ਕੁਝ ਬਈ ਡਿਜੀਟਲ ਹੈ, ਗੂਗਲ ਤੱਕ ਤੁਹਾਡੇ ਕੋਲ ਤੁਹਾਡੀ ਜ਼ਮੀਨ ਦਾ ਮੈਪ ਪਹੁੰਚੂਗਾ।
ਹਾਂਜੀ
ਤੁਸੀਂ ਘਰੇ ਬਹਿ ਕੇ ਆਪਦੇ ਫੋਨ ਤੋਂ ਚੈੱਕ ਕਰ ਸਕਦੇ ਹੋ ਜੇ ਤੁਸੀਂ ਭਰਾ ਹੋਰਾਂ ਕੋਲੋਂ ਕਰਾਉਂਗੇ ਕੰਮ।
ਹਾਂਜੀ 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 ਕਿਸੇ ਹਾਂਜੀ
ਸਕਰੀਨ ਤੇ ਭਰਾ ਹੋਰਾਂ ਦਾ ਚੱਲ ਰਿਹਾ ਨੰਬਰ, ਕਰ ਲਿਓ ਕੰਟੈਕਟ। ਬਾਕੀ ਹੋ ਸਕੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਜੇ। ਆਪਣੇ ਕਿਸੇ ਭਰਾ ਨੇ ਕੋਈ ਨਿਸ਼ਾਨਦੇਹੀ ਕਰਾਉਣੀ ਹੈ, ਕੋਈ ਮੁਰੱਬੇਬੰਦੀ ਕਰਾਉਣੀ ਹੈ ਨਾ ਵੀਰੇ, ਦਿੱਤੇ ਨੰਬਰ ਤੇ ਕਰ ਲਿਓ ਜੀ ਕੰਟੈਕਟ।
ਹਾਂਜੀ ਭਾਜੀ।